ਯੁੱਧ ਨਸ਼ਾ ਵਿਰੋਧ ਇਹ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੀ ਜਿਹੜੀ ਹੈਗੀ ਆ ਕੰਪੇਨ ਸ਼ੁਰੂ ਕੀਤੀ ਆ ਸੋ ਉਹਦੇ ਵਾਸਤੇ ਉਹਨਾਂ ਦੀ ਜਿਹੜੀ ਪੂਰੀ ਟੀਮ ਹੈ ਜੀ ਮੈਂ ਸਾਰੇ ਪੰਜਾਬ ਦੇ ਦੌਰੇ ਕਰ ਰਿਹਾ ਔਰ ਸਾਡੇ ਐਮਐਲਏ ਰਣੇਂਦਰ ਭਰਾਜ ਜੀ ਐਸਐਸਪੀ ਸਾਹਿਬ ਹੈ ਸਰਤਾਜ ਜੀ ਔਰ ਏਡੀਸੀ ਸਾਹਿਬ ਔਰ ਸਾਡੇ ਸਿਵਲ ਸਰਵੰਨ ਔਰ ਨਵੇਂ ਜਿਹੜੇ ਆਈਪੀਐਸ ਅਫਸਰ ਆ ਇਹ ਸਾਰੀ ਟੀਮ ਹੈ ਜੀ ਜਿਹੜੀ ਪੰਜਾਬ ਨੂੰ ਨਸ਼ਾ ਮੁਕਤ ਕਰੇਗੀ ਜ਼ਿਲ੍ਹਾ ਲੈਵਲ ਦੇ ਉੱਤੇ ਇਸ ਤਰ੍ਹਾਂ ਹੀ ਸਟੇਟ ਲੈਵਲ ਦੇ ਉੱਤੇ ਟੀਮ ਬਣਾ ਕੇ ਇੱਕ ਨੇਕ ਨੀਅਤ ਦੇ ਨਾਲ ਇੱਕ ਨੀਤੀ ਬਣਾ ਕੇ ਪਹਿਲਾ ਮੈਂ ਤੁਹਾਨੂੰ ਮੋٹے ਤੌਰ ਤੇ ਦੱਸਦਾ ਵੀ ਉਹ ਨੀਤੀ ਕੀ ਹੈ ਨੀਤੀ ਇਹ ਹੈਗੀ ਹੈ ਕਿ ਪੰਜਾਬ ਜਿੱਥੇ ਇਸ ਵੇਲੇ ਪਹੁੰਚਿਆ ਹੋਇਆ ਜੀ ਉਹਦੇ ਵਿੱਚ ਯੂਥ ਵਾਸਤੇ ਜੋ ਅੱਜ ਦੇ ਹਾਲਾਤ ਹੈ ਜੋ ਦੁਨੀਆ ਦੇ ਹਾਲਾਤ ਹੈ ਕਿ ਸਾਡੇ ਯੂਥ ਲਈ ਬਾਹਰ ਜਾਣ ਦੇ ਸਾਰੇ ਰਸਤੇ ਬੰਦ ਹੋ ਗਏ ਤੇ ਇੱਥੋਂ ਮਾਂ ਬਾਪ ਬੱਚਿਆਂ ਨੂੰ ਬਾਹਰ ਇਸ ਕਰਕੇ ਕੱਢ ਰਹੇ ਸੀਗੇ ਕਿ ਮੇ ਚਲੋ ਨਸ਼ਾ ਤੋਂ ਬਚ ਜਾਏਗਾ ਬਾਹਰ ਦੇ ਹਾਲਤ ਬਹੁਤ ਬੱਤਰ ਹੈ ਤੇ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਸਿਹਤ ਭਰਪੂਰ ਬਣਾਣਾ ਰੰਗਲਾ ਪੰਜਾਬ ਬਣਾਣਾ ਔਰ ਔਰ ਰੋਜ਼ਗਾਰ ਭਰਪੂਰ ਹੋਏਗਾ ਤਾਂ ਬਣਾਣਾ ਇਸ ਮੰਤਬ ਦੇ ਨਾਲ ਇਹ ਨੀਤੀ ਬਣੀ ਹੈ ਉਹਨੂੰ ਡੀਕ੍ਰਿਮੀਨਲਾਈਜ਼ ਕਰਨਾ ਜੀ ਜਿਹੜੇ ਬੰਦੇ ਨਸ਼ਾ ਕਰਦੇ ਆ ਉਹਨਾਂ ਨੂੰ ਜੇ ਕੋਈ ਟੀਕੇ ਲਾਂਦਾ ਤਾਂ ਉਹਨੂੰ ਚਾਹੇ ਅਸੀਂ ਲਿਕਵਿਡ ਮੈਥਡ ਆਨ ਜਾਂ ਔਰਲ ਸਬਸਟੀਟਿਊਸ਼ਨ ਥੈਰੇਪੀ ਤੇ ਲੈ ਕੇ ਆਣਾ ਫਿਰ ਉਸ ਤੋਂ ਬਾਅਦ ਜਿਹੜਾ ਅਗਲਾ ਸਟੈਪ ਹੈ ਉਹਦੇ ਚ ਹੈਗਾ ਕਿ ਉਹਨੂੰ ਕੋਈ ਨਾ ਕੋਈ ਕੰਮ ਸਿਖਾਣਾ ਸੀ ਯੋਗਾ ਕਰਾਣਾ ਮੈਡੀਟੇਸ਼ਨਸ ਖਾਣੀ ਆ ਕੋਈ ਨਾ ਕੋਈ ਸਕਿੱਲ ਡਿਵੈਲਪਮੈਂਟ ਕਰਾਉਣਾ ਉਹਨੂੰ ਪੁੱਛਣਾ ਹੈ ਉਹਦੇ ਵਾਸਤੇ ਇੱਕ ਤਾਂ ਅਸੀਂ ਅਸੀਂ ਆਪਣੀ ਜਿਹੜੀ ਕਪੈਸਿਟੀ ਆ ਉਹਨੂੰ ਅਨਿਹਾਸ ਕਰ ਰਹੇ ਆ ਜੀ ਉਹਦੇ ਵਿੱਚ ਜਿਹੜਾ ਅਸੀਂ ਤੁਹਾਡੇ ਕੋਲੇ ਜਿਹੜਾ ਆਲਰੇਡੀ ਹੈ ਸਰੂਰ ਦੇ ਵਿੱਚ ਬਹੁਤ ਜ਼ਿਆਦਾ ਲਿਮਟਿਡ ਕਪੈਸਿਟੀ ਸੀ ਤਕਰੀਬਨ ਤਕਰੀਬਨ ਜਿਹੜੇ ਤੁਹਾਡੇ ਹੈਗੇ ਆ ਗਵਰਨਮੈਂਟ ਸੈਕਟਰ ਦੇ ਵਿੱਚ ਤਾਂ ਸਿਰਫ ਜਿਹੜਾ ਹੈਗਾ ਉਹ 10 ਜਿਹੜੇ ਹੈਗੇ ਸਰਕਾਰੀ ਤੇ 15 ਰੈੱਡ ਕਰਾਸ ਤੇ 25 ਸਾਡੇ ਕੋਲੇ ਜਿਹੜੇ ਡੀਡਿਕਸ਼ਨ ਦੇ ਜਿਹੜੇ ਸੀਗੇ ਉਹ ਬੈਡ ਅਵੇਲੇਬਲ ਸੀਗੇ ਜੀ ਪ੍ਰਾਈਵੇਟ ਜਿਹੜੇ 7 ਬੰਦੇ ਆ ਉਹ ਉਹਨਾਂ ਕੋਲੇ ਮਤਲਬ ਬਣਦੇ 60-60 ਉਹਨਾਂ ਕੋਲੇ ਸੀਗੇ ਇਹ 95 ਔਰ ਉਹਦੇ ਚੋਂ 30 ਜਿਹੜੇ ਹੈਗੇ ਆ ਤੁਹਾਡੇ ਚੀਮੇਸ ਜੋ ਇੱਕ ਐਨਜੀਓ ਚਲਾਉਂਦੀ ਆ ਅਕਾਲ ਵਾਲੇ ਚਲਾਉਂਦੇ ਆ ਅਕਾਲ ਅਕੈਡਮੀ ਵਾਲੇ ਬਹੁਤ ਵਧੀਆ ਚਲਾਉਂਦੇ ਆ ਬਡੂ ਸਾਹਿਬ ਵਾਲੇ ਉਹ ਤੇ ਹੁਣ ਅਸੀਂ ਇਹਦੇ ਚ ਦੋ ਸਾਡੇ ਜਿਹੜੇ ਨਰਸਿੰਗ ਕਾਲਜ ਆ ਇੱਕ ਭਵਾਨੀਗੜ੍ਹ ਚ ਇੱਕ ਸਰੋੜ ਚ 100 ਬੈੱਡ ਹੋ ਐਡ ਕੀਤੇ ਆ ਇੱਕ ਜਿਹੜੇ ਤੁਹਾਡਾ ਐਗਜ਼ਿਸਟਿੰਗ ਜਿਹੜਾ ਰੀਐਬ ਸੈਂਟਰ ਆ 50 ਬੈੱਡ ਹੋ ਕਨਵਰਟ ਕਰਤੇ ਤੇ ਇਸੇ ਤਰ੍ਹਾਂ ਜਿਹੜੇ ਹੋਰ ਥੋੜਾ ਜਿਹਾ ਬੈੱਡ ਅਸੀਂ ਐਡ ਕਰਕੇ ਉਹਦੇ ਚ ਤਕਰੀਬਨ ਤਕਰੀਬਨ ਤੁਹਾਡੀ ਜਿਹੜੀ 2.5 ਗੁਣਾ ਕੈਪੈਸਿਟੀ ਜਿਹੜੀ ਡੀਡਿਕਸ਼ਨ ਦੀ ਕੀਤੀ ਆ ਇੱਕ ਅਸੀਂ ਬਹੁਤ ਵੱਡਾ ਰੀਹੈਬ ਸੈਂਟਰ ਜਿਹਦੇ ਵਿੱਚ 150 ਤੋਂ 2 ਬੈਡ 200 ਬੈਡਸ ਹੋਣਗੇ ਉਹ ਸਾਡੀ ਦੋ ਜਗ੍ਹਾ ਗੱਲ ਚੱਲਦੀ ਹੈ ਚਾਹੇ ਅਸੀਂ ਪੀਜੀ ਦੇ ਸੈਂਟਰ ਨਾਲ ਜੋ ਮੰਨਦੇ ਆ ਅਦਰਵਾਈਜ਼ ਅਸੀਂ ਜਿਹੜਾ ਅਕਾਲ ਹਸਪੀਟਲ ਉਹਨਾਂ ਦੇ ਨਾਲ ਜਾਂ ਹੋਰ ਵੀ ਸਾਡੇ ਕੋਲੇ ਤਿੰਨ ਚਾਰ ਆਪਸ਼ਨਸ ਆ ਗੀਆਂ ਜਿਹੜਾ ਕਿ ਡੀਟੌਕਸ ਤੋਂ ਬਾਅਦ ਰੀਹੈਬਿਲਿਟੇਸ਼ਨ ਜਿਹਦੇ ਵਿੱਚ ਘੱਟੋ ਘੱਟ ਵੀ 15 ਕਿਸਮ ਦੇ 20 ਕਿਸਮ ਦੇ ਨਵੇਂ ਸਕਿੱਲਸ ਹੋਣਗੇ ਇਹ ਖੇਤੀਬਾੜੀ ਤੇ ਆਧਾਰਿਤ ਹੋਣਗੇ ਆਈਟੀ ਬੇਸਡ ਹੋਣਗੇ ਆਈਟੀ ਨਾਲ ਦੇ ਨਾਲ ਸੰਬੰਧਿਤ ਹੋਣਗੇ ਹੋਰ ਇੰਡਸਟਰੀ ਨਾਲ ਸੰਬੰਧਿਤ ਹੋਣਗੇ ਜਿਹੜੇ ਉਹਨਾਂ ਨੂੰ ਬੰਦਿਆਂ ਨੂੰ ਆਫਰ ਦੇਵਾਂਗੇ ਅਸੀਂ 15 20 ਚੁਆਇਸਸ ਦੇਵਾਂਗੇ ਜਿੱਥੇ 200 ਬੰਦਾ ਹੋਏਗਾ ਉਹਨਾਂ ਦੇ 10 15 20 ਦੇ ਗਰੁੱਪ ਬਣਾ ਕੇ ਉਹਨਾਂ ਨੂੰ ਟ੍ਰੇਨਿੰਗ ਦੇਵਾਂਗੇ ਉਸ ਤੋਂ ਬਾਅਦ ਗਵਰਨਮੈਂਟ ਦੀਆਂ ਬਹੁਤ ਸਾਰੀਆਂ ਸਕੀਮਾਂ ਆ ਗਿਆ 25 25 ਲੱਖ ਰੁਪਏ ਦਾ ਲੋਨ ਹੈ ਜਿਹਦੇ ਵਿੱਚ ਸਬਸਿਡੀ ਕੰਪੋਨੈਂਟ ਵੀ ਆ ਉਹ ਉਹਨਾਂ ਨੂੰ ਅਸੀਂ ਜਿਹੜਾ ਦੇ ਕੇ ਕੰਮ ਸ਼ੁਰੂ ਕਰਾਵਾਂਗੇ ਇਸ ਤੋਂ ਸਵਾਏ ਜਿਹੜੇ ਇਹਦੇ ਨਾਲ ਸਟਿਗਮਾ ਅਟੈਸਟ ਹੈ ਜੀ ਲੋਕ ਜਾਣਦੇ ਨਹੀਂ ਹਨ ਨਸ਼ਾ ਛਡਾਊ ਕੇਂਦਰਾਂ ਦੇ ਵਿੱਚ ਨਾਂ ਵੀ ਇਸ ਤਰ੍ਹਾਂ ਦਾ ਹੈਗਾ ਉੱਥੇ ਲੋਕ ਭੇਜਣਾ ਨਹੀਂ ਚਾ ਸਾਡੇ ਕੋਲੇ 529 ਸਾਡੇ ਕੋਲੇ ਓਟ ਸੈਂਟਰ ਹੈ ਔਰ ਸਾਡੇ ਕੋਲੇ 36 ਡੀਡਿਕਸ਼ਨ ਸੈਂਟਰ ਹੈ ਇਹ ਸਾਡੇ ਜਿਹੜੇ ਤਕਰੀਬਨ ਤਕਰੀਬਨ ਜਿਹੜੇ ਤੁਹਾਡੇ ਹੈਗੇ ਆ ਪਹਲੇ ਪੌਣੇ 600 ਜਾਂ 550 ਸੈਕਟਰਾਂ ਦੇ ਵਿੱਚ 294000 ਲੋਕ ਦਵਾਈ ਲੈਂਦੇ ਆ ਪ੍ਰਾਈਵੇਟ 170 ਹੈ ਉਹਦੇ ਵਿੱਚੋਂ ਘੱਟੋ ਘੱਟ ਵੀ ਜਿਹੜੇ ਹੈਗੇ ਆ ਤੁਹਾਡੇ ਉਹ 7 ਲੱਖ ਤੋਂ ਵੱਧ ਲੋਕ ਦਵਾਈ ਲੈਂਦੇ ਆ ਪਰ ਉਹ ਦੁੱਗਣੇ ਤੋਂ ਜ਼ਿਆਦਾ ਸਾਢ ਮਤਲਬ ਢਾਈ ਗੁਣਾ ਉਹਦਾ ਕਾਰਨ ਕੀ ਆ ਕਿ ਸਟਿਗਮਾ ਕਰਕੇ ਉਹ ਗੋਲੀਆਂ ਮਹਿੰਗੀਆਂ ਲੈ ਰਹੇ ਆ ਉਹ ਮਤਲਬ 30 ਰੁਪਏ ਚ 35 ਰੁਪਏ ਚ 40 ਰੁਪਏ ਚ ਗੋਲੀ ਲੈ ਰਿਆ ਜਿਹੜੀ ਅਸੀਂ ਫ੍ਰੀ ਦਿੰਨੇ ਆ ਤੇ ਉਹਦੇ ਨਾਲ ਮਤਲਬ ਅਸੀਂ ਉਹਨਾਂ ਨੂੰ ਇਸ ਟਿਕ ਵਾਸਤੇ ਅਸੀਂ ਇੱਕ ਐਲਕੋਹਲਿਕ ਅਨੋਨਿਮਸ ਨਾਰਕੋਟਿਕ ਅਨੋਨਿਮਸ ਔਰ ਇੱਕ ਪਿੰਡਾਂ ਦੀਆਂ ਸਿਹਤ ਕਮੇਟੀਆਂ ਸ਼ਹਿਰਾਂ ਦੇ ਵਿੱਚ ਰੋਗੀ ਕਲਿਆਣ ਸੰਪਤੀਆਂ ਇੱਕ سپورਟ ਗਰੁੱਪ ਕ੍ਰੀਏਟ ਕਰ ਰਹੇ ਆ ਜਿਹੜਾ ਕਿ ਉਹਨਾਂ ਨੂੰ ਉਹਨਾਂ ਦੀ ਕੌਨਫਿਡੈਂਸ਼ੀਅਲਟੀ ਦੇ ਵਿੱਚ ਉਹਨਾਂ ਨੂੰ ਲੈ ਕੇ ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਡੀ ਐਡਿਕਸ਼ਨ ਦੇ ਮੋਟੀਵੇਟ ਵੀ ਕਰੇਗਾ ਇਨ ਦਾ ਮੀਨ ਟਾਈਮ ਉਹਨਾਂ ਨੂੰ ਨਸ਼ਿਆਂ ਤੋਂ ਨਸ਼ੇ ਛੱਡ ਕੇ ਦੂਜੀਆਂ ਦਵਾਈਆਂ ਤੇ ਆਣ ਲਈ ਪ੍ਰੇਰੇਗਾ ਔਰ ਉਹਨਾਂ ਨੂੰ ਜਿਹੜਾ ਹੈਗਾ ਉਹ ਡੀਡਿਕਸ਼ਨ ਸੈਕਟਰ ਤੱਕ ਲੈ ਕੇ ਆਣ ਸਾਡੀ ਮਦਦ ਕਰੇਗਾ ਸੋ ਇਹ ਇੱਕ ਕੰਪਰੀਹੈਂਸਿਵ ਸਟ੍ਰੈਟਜੀ ਹੈ ਕਿ ਦੋ ਰਸਤੇ ਆ ਇੱਕ ਹੈਗਾ ਖੁਸ਼ਹਾਲੀ ਵਾਲਾ ਨਸ਼ਾ ਛੱਡਣ ਵਾਲਾ ਕੰਮ ਸਿੱਖ ਕੇ ਕੰਮ ਕਰਨ ਵਾਲਾ ਵਿਆਹ ਕਰਾਉਣ ਵਾਲਾ ਔਰ ਬਹੁਤ ਤਰੱਕੀ ਦਾ ਰਸਤਾ ਜਿਹੜਾ ਉਜਵਲ ਸਵੇਰ ਵੱਲ ਜਾਂਦਾ ਡਾਕਟਰ ਸਾਹਿਬ ਤੁਸੀਂ ਇੱਕ ਮੈਨੂੰ ਕੰਪਲੀਟ ਕਰ ਲੈਂਦੇ ਹੋ ਉਸ ਤੋਂ ਬਾਅਦ ਜੋ ਮਰਜ਼ੀ ਪੁੱਛ ਲਿਓ ਉਸ ਤੋਂ ਬਾਅਦ ਦੂਜਾ ਰਸਤਾ ਇਹ ਹੈਗਾ ਕਿ ਜਿਹੜਾ ਨਸ਼ਾ ਵੇਚਣ ਵਾਲੇ ਆ ਜਿਹੜੇ ਸਾਡੇ ਬਚਪਨ ਨੂੰ ਜਾਂ ਸਾਡੇ ਜਵਾਨੇ ਨੂੰ ਬਰਬਾਦ ਕਰਦੇ ਆ ਉਹਨਾਂ ਦੇ ਪਿੱਛੇ ਪੁਲਿਸ ਹੋਏਗੀ ਉਹ ਜਾਂ ਤਾਂ ਕਿਸੇ ਥਾਣੇ 'ਚ ਕੁੱਟ ਖਾ ਰਹੇ ਹੋਣਗੇ ਜਾਂ ਜ਼ਖਮੀ ਹੋ ਕੇ ਕਿਸੇ ਹਸਪਤਾਲ 'ਚ ਦਾਖਲ ਹੋਣਗੇ ਜਾਂ ਪੰਜਾਬ ਛੱਡ ਕੇ ਭੱਜ ਜਾਣਗੇ ਤੇ ਜੇ ਚਾਰੋਂ ਸਿਰੇ ਨਹੀਂ ਆ ਤਾਂ ਉਹ ਫਿਰ ਕਿਤੇ ਮੱਲ ਰੱਬ ਨੂੰ ਪਿਆਰੇ ਹੋਣਗੇ ਜਿੱਥੇ ਮਰਜ਼ੀ ਭੱਜ ਜਾਣ ਫੜ ਕੇ ਲਿਆਵਾਂਗੇ ਤੁਹਾਡੇ ਮੈਂ ਉਚੇਚੇ ਤੌਰ ਦੇ ਉੱਤੇ ਜਿਹੜਾ ਮੈਂ ਇੱਕ ਇੱਕ ਗੱਲ ਹੋਰ ਕਰਕੇ ਫਿਰ ਮੌਕੇ ਤੇ ਆਉਂਗਾ ਇੱਕ ਅਸੀਂ ਜਿਹੜੇ ਬੱਚਿਆਂ ਨੂੰ ਟਾਰਗੇਟ ਕਰ ਰਹੇ ਆ ਜੀ ਉਹਦੇ 'ਚ ਇਹਨਾਂ ਨੇ ਜਿਹੜੀਆਂ ਨਵੀਂ ਵੇਪਿੰਗ ਕਹਿੰਦੇ ਆ ਵੇਪਸ ਆ ਗਈਆਂ ਇਹ ਸਿਕਰੇਟਸ ਆ ਗਈਆਂ ਆਨਲਾਈਨ ਫਾਰਮੇਸੀ ਆ ਉਹ ਮੈਂ ਜੇਪੀ ਨੱਡਾ ਜੀ ਨੂੰ ਵੀ ਮਿਲ ਕੇ ਆ ਉਹਦੇ ਵਾਸਤੇ ਉਹ ਵੀ ਕੋਆਪਰੇਟ ਕਰ ਰਹੇ ਆ ਵੀ ਆਰ ਵਰਕਿੰਗ ਟੂਗੇਦਰ ਫਾਰ ਥਿਸ ਉਹਨਾਂ ਨੇ ਕਿਹਾ ਤੁਹਾਨੂੰ ਪੂਰੀ ਸਪੋਰਟ ਕਰਾਂਗੇ ਉਹਨਾਂ ਨੇ ਐਪਰੀਸ਼ੀਏਟ ਕੀਤੀ ਆ ਪੰਜਾਬ ਦਾ ਜਿਹੜਾ ਯੋਧ ਨਸ਼ਾ ਵਿਰੋਧਾ ਬਹੁਤ ਪ੍ਰਸ਼ੰਸਾ ਕੀਤੀ ਆ ਉਹਨਾਂ ਨੇ ਔਰ ਸਾਰੇ ਜਿਹੜੇ ਉਹਨਾਂ ਨੇ ਕਿਹਾ ਵੀ ਅਸੀਂ ਪੂਰੀ ਮਦਦ ਕਰਾਂਗੇ ਔਰ ਇਸ ਤੋਂ ਸਵਾਇ ਜਿਹੜੇ ਹੈਗੇ ਆ ਨਵੇਂ ਐਕਸਟ੍ਰੋਬਰੀ ਕੈਂਡੀਜ਼ ਔਰ ਜਿਹੜੇ ਇੱਕ ਮੈਂ ਫਰੀਦਕੋਟ ਦੇ ਵਿੱਚ ਜਿਹੜੇ ਹੈਗੇ ਆ ਉਹ ਜਿਹੜੀਆਂ ਮੈਰੀਜਵਾਨਾ ਬੇਸ ਸੁੱਕੇ ਦੇ ਨਾਲ ਭੰਗ ਦੇ ਨਾਲ ਰਿਟਡ ਜਿਹੜੇ ਆ ਗਿਆ ਗੋਲੀਆਂ ਬਣਾ ਕੇ ਬੱਚਿਆਂ ਦੇ ਵਿੱਚ ਸਕੂਲਾਂ ਦੇ ਵਿੱਚ ਫਰੀਚ ਵੰਡ ਰਹੇ ਆ ਸੋ ਇਹਦੇ ਵਾਸਤੇ ਤੁਸੀਂ ਜਿਹੜਾ ਮੀਡੀਆ ਨੂੰ ਕਿ ਤੁਸੀਂ ਸਾਡੇ ਆਈਜ਼ ਐਂਡ ਇਅਰਸ ਹੋ ਤੁਸੀਂ ਇਹ ਸਾਡੀ ਇਨਫੋਰਮੇਸ਼ਨ ਲੋਕਾਂ ਤੱਕ ਪਹੁੰਚਾਣੀ ਆ ਔਰ ਲੋਕਾਂ ਦੀ ਜੇ ਕੋਈ ਦੁਖਤ ਤਕਲੀਫ ਹੈ ਜੇ ਕੋਈ ਬੰਦਾ ਕਰਦਾ ਐਕਸਲ ਇਨਫੋਰਮੇਸ਼ਨ ਸਾਡੋ ਦੇਣੀ ਆ ਇੱਕ ਮੈਂ ਹੁਣ ਜਿਹੜਾ ਬਹੁਤ ਮੈਸੇਜ ਇਹ ਮੈਨੂੰ ਪੂਰਾ ਕਰਨ ਦਿਓ ਹੁਣ ਤੁਸੀਂ ਰਾਮਨਾਥ ਤੁਹਾਡੇ ਸੰਗਰੂਰ ਦੇ ਵਿੱਚ ਦੂਜੀ ਵਾਰੀ ਹੋਇਆ ਪੂਰੇ ਪੰਜਾਬ 'ਚ ਹੋਰ ਕਿਤੇ ਨਹੀਂ ਹੋਇਆ ਨਸ਼ਾ ਛਡਾ ਕੇ ਕੋਈ ਕੰਮ ਸिखਾਣਾ ਚਾਹੁੰਦੇ ਸੀ ਉਹਨਾਂ ਨੂੰ ਸਿੱਧੇ ਰਸਤੇ ਪਾਣਾ ਚਾਹੁੰਦੇ ਸੀ ਉਹਨਾਂ ਨੇ ਬੇਵਕੂਫੀ ਕਰ ਲਈ ਆ ਜੀ ਉਸ ਉੱਥੋਂ ਸਟਾਫ ਦੇ ਕੋਲੋਂ ਮਤਲਬ ਭੱਜ ਕੇ ਉਹਨਾਂ ਨੂੰ ਡਰਾ ਧਮਕਾ ਕੇ ਉੱਥੋਂ ਭੱਜ ਕੇ ਜਾ ਕੇ ਉਹ ਉਹ ਫੜੇ ਗਏ ਆ 13 ਗੈਸੀ 10 ਫੜ ਲਿਆ ਤਿੰਨ ਨੂੰ ਵੀ ਫੜ ਲਾਂਗੇ ਕਿਤੇ ਨਹੀਂ ਜਾ ਸਕਦੇ ਲੇਕਿਨ ਇਹ ਮੈਂ ਬੜਾ ਕਲੀਅਰ ਮੈਸੇਜ ਦੇਣਾ ਚਾਹੁੰਦਾ ਕਿ ਉਹਨਾਂ ਨੇ ਇਹ ਗਲਤੀ ਕਰ ਲਈ ਆ ਉਹਨਾਂ ਨੂੰ ਅਸੀਂ ਰਿਫਾਰਮ ਕਰਨ ਦੀ ਕੋਸ਼ਿਸ਼ ਕਰ ਰਹੇ ਸੀ ਹੁਣ ਉਹ ਦੁਆਰਾ ਉਹਨਾਂ ਨੂੰ ਇਹ ਮੌਕਾ ਨਹੀਂ ਮਿਲਣਾ ਦਿਸ ਇਸ ਇਹ ਸਾਰਿਆਂ ਨੂੰ ਅਸੀਂ ਇੱਕ ਇੱਕ ਮੌਕਾ ਸਭ ਨੂੰ ਦੇਣਾ ਸੀ ਲੇਕਿਨ ਜਿਹੜਾ ਬੰਦਾ ਜੋ ਤੁਹਾਡੇ ਸਰੂਰ ਦੇ ਬੰਦਿਆਂ ਨੇ ਕੀਤਾ ਹੁਣ ਉਹ ਫੜੇ ਗਏ ਆ ਹੁਣ ਹਸਪਤਾਲ 'ਚ ਨਹੀਂ ਜਾਣਗੇ ਹੁਣ ਜੇਲ੍ਹ 'ਚ ਜਾਣਗੇ ਉਹਨਾਂ ਦੀ ਜ਼ਮਾਨਤ ਨਹੀਂ ਹੋਏਗੀ ਹੁਣ ਤੇ ਨਾ ਤਾਂ ਉਹਨਾਂ ਦੀ ਜ਼ਮਾਨਤ ਹੋਏਗੀ ਜੇਲ੍ਹ ਜਾਣਗੇ ਔਰ ਉਹਨਾਂ ਨੂੰ ਦਵਾਈ ਗੋਲੀਆਂ ਫਰੀ ਨਹੀਂ ਮਿਲਣਗੀਆਂ ਹੁਣ ਸੱਚ ਦਾਨ ਦੀਆਂ ਉਹਨਾਂ ਨੂੰ ਮੁੱਲ ਲੈਣੀਆਂ ਪੈਣਗੀਆਂ ਉਹਨਾਂ ਨੂੰ ਬਿਜਲੀ ਫਰੀ ਨਹੀਂ ਮਿਲੇਗੀ ਘਰ ਦੀ ਸਬਸਿਡੀ ਬੰਦ ਹੋ ਜਾਏਗੀ ਬਿਜਲੀ ਦੀ ਉਹਨਾਂ ਨੂੰ ਰਾਸ਼ਨ ਫ੍ਰੀ ਨਹੀਂ ਮਿਲੇਗਾ ਜੇ ਐਨਟਾਈਟਲ ਹੋਣਗੇ ਤਾਂ ਉਹਨਾਂ ਨੂੰ ਰਾਸ਼ਨ ਫ੍ਰੀ ਨਹੀਂ ਮਿਲੇਗਾ ਗਵਰਨਮੈਂਟ ਦੀ ਕੋਈ ਸਬਸਿਡੀ ਉਹਨਾਂ ਨੂੰ ਨਹੀਂ ਮਿਲੇਗੀ ਗਵਰਨਮੈਂਟ ਦੀ ਕੋਈ ਸਹੂਲਤ ਨਹੀਂ ਮਿਲੇਗੀ ਉਹਨਾਂ ਨੇ ਆਪਣੇ ਪੈਰ ਤੇ ਕੁਹਾੜਾ ਮਾਰਿਆ ਇਹ ਬਾਕੀ ਵਾਲਿਆਂ ਵਾਸਤੇ 警告 ਹੈ ਜੀ ਇਹ ਬੰਦੇ ਅਸੀਂ ਫੜ ਲਏ ਆ ਬਾਕੀ ਦੇ ਤਿੰਨ ਵੀ ਫੜ ਲਾਂਗੇ ਮੈਂ ਲਗਾਤਾਰ ਟਰੈਕਿੰਗ ਕਰ ਰਿਹਾ ਹੈਗਾ ਜਿਹੜਾ ਬੰਦਾ ਕਿਸੇ ਕਿਸਮ ਦੇ ਜੋ ਇਹਨਾਂ ਨੇ ਸਕਰੂਰ ਵਾਲਿਆਂ ਤੁਹਾਡੇ ਇਹਨਾਂ ਨੇ ਕੀਤਾ ਨਸ਼ਾ ਛਡਾਊ ਕੇਂਦਰ ਵਾਲਿਆਂ ਨੇ ਜਿਹੜਾ ਬੰਦਾ ਕ੍ਰਾਈਮ ਕਰਦਾ ਫੜਿਆ ਗਿਆ ਜਿਹੜਾ ਬੰਦਾ ਸਰਕਾਰੀ ਹਸਪਤਾਲ ਤੋਂ ਗੋਲੀਆਂ ਲੈ ਕੇ ਕਿਤੇ ਬਾਹਰ ਖੜਾ ਵੇਚਦਾ ਮਿਲ ਗਿਆ ਉਹਨਾਂ ਦੇ ਨਾਲ ਸਖਤੀ ਨਾਲ ਨਿਬੜਿਆ ਜਾਊਗਾ ਜਿਹੜੇ ਬੰਦੇ ਮਾਪੇ ਲੈ ਕੇ ਆ ਜਾਣ ਖੁਦ ਆ ਜਾਣ ਕੋਈ ਐਨਜੀਓ ਲੈ ਕੇ ਆਜੇ ਜਿਹੜੇ ਬੰਦੇ ਇਲਾਜ ਕਰਾਉਣ ਆਣਗੇ ਉਹਨਾਂ ਦਾ ਪੂਰੇ ਪਿਆਰ ਦੇ ਨਾਲ ਉਹਨਾਂ ਦਾ ਇਲਾਜ ਕਰਾਂਗੇ ਕੰਮ ਸਿਖਾਵਾਂਗੇ ਕੰਮ ਤੇ ਲਾਵਾਂਗੇ ਖੇਡ ਦੇ ਮੈਦਾਨ ਦੇਵਾਂਗੇ ਲਾਇਬ੍ਰੇਰੀਆਂ ਬਣਾਵਾਂਗੇ ਇਹ ਸਾਰੇ ਮੈਂਟਲ ਹੈਲਥ ਇਸ਼ੂ ਆ ਜੀ ਸਾਰੇ ਸੁਵਿਧਾ ਪ੍ਰਦਾਨ ਚ ਦੇ ਰਹੇ ਆ ਖੇਡ ਖੇਡਾਂ ਮਤਨ ਪੰਜਾਬ ਦੀਆਂ ਖੇਡਾਂ ਦੇ ਮੈਦਾਨ ਬਣਾ ਰਹੇ ਆ ਜੀ ਲਾਇਬ੍ਰੇਰੀਆਂ ਬਣਾ ਰਹੇ ਆ ਪੜਨ ਦਾ ਖੇਡਣ ਦਾ ਕੰਮ ਕਰਨ ਦਾ ਮੌਕਾ ਦੇ ਰਹੇ ਆ ਤੇ ਇਹਦੇ ਵਿੱਚ ਇਹ ਇਹ ਜਨਤਾ ਦੀ ਲਹਿਰ ਵੱਡਦੀ ਆ ਮਾਂ ਬਾਪ ਲੈ ਕੇ ਆਣੇ ਸ਼ੁਰੂ ਹੋ ਗਏ ਆ ਬਹੁਤ ਅੱਛਾ ਰਿਸਪੌਂਸ ਆ ਸੋ ਇਹ ਹੈਗਾ ਸਾਡਾ ਯੁੱਧ ਨਸ਼ਿਆਂ ਦੇ ਵਿਰੁੱਧ ਇਸ ਤੋਂ ਸਵਾਇ ਜਿਹੜੀ ਆਖਰੀ ਗੱਲ ਆ ਵੀ ਜਿਹੜੇ ਤੁਹਾਡੇ ਸਕੂਲਾਂ ਦੇ ਵਿੱਚ ਉਹਨਾਂ ਦੀ ਪੇਰੈਂਟਸ ਦੀ ਔਰ ਬੱਚਿਆਂ ਦੀ ਐਜੂਕੇਸ਼ਨ ਹੈ ਜਿਹੜੀਆਂ ਤੁਹਾਡੀਆਂ એનર્ਜੀ ਡਰਿੰਕਸ ਆ ਉਹਨਾਂ ਨੂੰ ਮੈਂ ਸਕੂਲਾਂ 'ਚ ਬੈਨ ਕਰਤਾ ਵੇਵਸਾ ਦੱਸਿਆ ਮੈਂ ਜਿੰਨਾ ਤੁਹਾਡਾ ਸੀਕ੍ਰਟ ਹੈ ਸਾਰੇ ਕੁਝ ਦੇ ਸਟੈਂਡ ਬੈਂਡ ਸਕੂਲਾਂ ਦੇ ਵਿੱਚ ਪਹਿਲਾਂ ਹੀ ਬੈਨ ਹੈ ਗਿਆ ਤੇ એનર્ਜੀ ਡਰਿੰਕਸ ਨੂੰ ਬੈਨ ਕਰਤਾ ਦੇ ਆਰ ਵੈਰੀ ਹਾਰਮਫੁਲ ਫੋਰ ਕਿਡਸ ਕਾਲਜਾਂ ਵਾਸਤੇ ਐਡਵਾਈਜ਼ਰੀ ਆ ਉਹ ਮੇਰੇ ਅਧਿਕਾਰ ਖੇਤਰ ਚ ਨਹੀਂ ਆ ਮਨ ਅੱਡਾ ਜੀ ਨੂੰ ਬੇਨਤੀ ਕਰਤੀ ਆ ਉਹ ਵੀ ਹੋ ਜਾਏਗਾ ਬਟ ਐਡਵਾਈਜ਼ਰੀ ਆ ਕਿ ਸਕੂਲ ਕਾਲਜ ਦੇ ਵਿੱਚ ਕਿਤੇ ਵੀ ਕੋਈ એનર્ਜੀ ਡਰਿੰਕ ਨਹੀਂ ਰੱਖਣੀ ਪੇਰੈਂਟਸ ਨੂੰ ਬੇਨਤੀ ਆ ਕਿ ਤੁਸੀਂ ਵੀ ਧਿਆਨ ਰੱਖੋ ਤੁਹਾਡੇ ਘਰ ਚ ਨਹੀਂ ਹੋਣੀਆਂ ਚਾਹੀਦੀਆਂ એનર્ਜੀ ਡਰਿੰਕਸ ਕਿ ਉਹਦੀ ਜਾਂਚ ਵੀ ਕਰਾਂਗੇ ਇਸ ਤਰ੍ਹਾਂ ਸਟ੍ਰਿੰਗ ਹੈ ਜੀ ਬਿਲਕੁਲ ਕਰਾਂਗੇ ਜੀ ਬਿਲਕੁਲ ਬਿਲਕੁਲ ਕਰਾਂਗੇ ਬਿਲਕੁਲ ਕਰਾਂਗੇ ਜੀ ਬਿਲਕੁਲ ਕਰਾਂਗੇ ਸਟਿੰਗ ਨਹੀਂ ਕਰਾਂਗੇ ਸਿੱਧਾ ਐਕਸ਼ਨ ਹੋਏਗਾ ਤੁਸੀਂ ਸਿਰਫ ਤੇ ਸਿਰਫ ਮੈਨੂੰ ਇੱਕ ਐਕਸ਼ਨੇਬਲ ਇਨਫੋਰਮੇਸ਼ਨ ਇੱਕ ਫੋਟੋ ਭਜਾ ਦਿਓ ਜਿਹੜਾ ਕਰਨੀ ਔਰ ਕਰਨੀ ਜੀ